ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਹੜ੍ਹਾਂ ਨੇ ਹਰ ਜਗ੍ਹਾ ਮਾਰ ਕੀਤੀ ਹੈ। ਪੰਜਾਬ ਦੇ ਤਕਰੀਬਨ ਬਹੁਤ ਸਾਰੇ ਇਲਾਕੇ ਆ ਜਿਹੜੇ ਉਹ ਹੜ੍ਹ ਦੇ ਪਾਣੀ ਦੀ ਚਪੇਟ ਵਿੱਚ ਹਨ, ਲੋਕ ਫਸੇ ਹੋਏ ਹਨ। ਪੰਜਾਬ ਵਾਸੀਆਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ। ਜਿੱਥੇ ਉਹਨਾਂ ਦੇ ਘਰਾਂ ਨੂੰ ਢਾਹ ਲੱਗੀ ਹੈ, ਉੱਥੇ ਹੀ ਫਸਲਾਂ ਨੂੰ ਵੀ ਢਾਹ ਲੱਗੀ ਹੈ। ਜਿਹੜੀਆਂ ਪਾਣੀ ਦੇ ਵਿੱਚ ਫਸਲਾਂ ਨੇ, ਉਹ ਇੱਕਦਮ ਮਲੀਆਮੇਟ ਹੋ ਚੁੱਕੀਆਂ ਨੇ। ਬਹੁਤ ਵੱਡੇ ਪੱਧਰ 'ਤੇ ਕਹਿ ਸਕਦੇ ਹਾਂ ਕਿ ਨੁਕਸਾਨ ਹੋਇਆ ਹੈ। ਪੂਰਾ ਪੰਜਾਬ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਆ ਇਹਨਾਂ ਹੜ੍ਹਾਂ ਦੇ ਪਾਣੀਆਂ ਦੇ ਕਰਕੇ। ਜਿੱਥੇ ਲੋਕਾਂ ਦਾ ਘਰਾਂ ਦਾ ਜਾਂ ਡੰਗਰਾਂ ਦਾ, ਜਿੱਥੇ ਲੋਕ ਇਲਾਕਿਆਂ ਦੇ ਵਿੱਚ ਘਰ ਅਤੇ ਡੰਗਰਾਂ ਵੀ ਉਹਨਾਂ ਦੇ ਫਸੇ ਹੋਏ ਹਨ, ਉੱਥੇ ਹੀ ਜਗ੍ਹਾ ਜਗ੍ਹਾ ਤੋਂ ਵੱਖ-ਵੱਖ ਇਲਾਕਿਆਂ ਵਿੱਚੋਂ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ, ਕਿਉਂਕਿ ਪੰਜਾਬ ਜਿਹੜਾ ਆ ਆਪਣਿਆਂ ਨੂੰ ਆਪ ਹੀ ਪਾਲਦਾ ਹੈ। ਅੱਜ ਤੱਕ ਪੰਜਾਬ 'ਤੇ ਜਿੰਨੀਆਂ ਵੀ ਮੁਸੀਬਤਾਂ ਆਈਆਂ ਹਨ, ਚਾਹੇ ਉਹ ਕਰੋਨਾ ਦੀ ਹੈ, ਚਾਹੇ ਉਹ ਹੜ੍ਹਾਂ ਦੀ ਹੈ, ਚਾਹੇ ਹੋਰ ਜੋ ਵੀ ਮਹਾਂਮਾਰੀਆਂ ਨੇ, ਉਹ ਪੰਜਾਬ ਨੇ ਡਟ ਕੇ ਮੁਕਾਬਲਾ ਕੀਤਾ ਹੈ। ਆਪਣੇ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜ੍ਹੇ ਹਨ। ਇਸੇ ਦੇ ਤਹਿਤ ਹੀ ਅੱਜ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਵੱਖ-ਵੱਖ ਜਗ੍ਹਾ ਤੋਂ ਜਿੱਥੇ ਰਾਹਤ ਸਮੱਗਰੀ ਜਾ ਰਹੀ ਹੈ, ਉੱਥੇ ਹੀ ਬਟਾਲਾ ਤੋਂ ਬਟਾਲਾ ਦੇ M L A Aman Sher Singh Sharry Kalsi ਦੀ ਅਗਵਾਈ ਦੇ ਵਿੱਚ ਪੰਜਾਹ ਦੇ ਉੱਪਰ ਟਰਾਲੀਆਂ ਜਿਹੜੀਆਂ ਆ ਰਾਹਤ ਸਮੱਗਰੀ ਲੈ ਕੇ, ਜਿਨ੍ਹਾਂ ਦੇ ਵਿੱਚ ਖਾਣ ਪੀਣ ਵਾਲਾ ਸਮਾਨ, ਪੀਣ ਯੋਗ ਪਾਣੀ ਅਤੇ ਵਿਸ਼ੇਸ਼ ਪਸ਼ੂਆਂ ਦਾ ਵੀ ਧਿਆਨ ਰੱਖਿਆ ਗਿਆ ਹੈ ਅਤੇ ਪਸ਼ੂਆਂ ਦਾ ਚਾਰਾ, ਤੂੜੀ ਵਗੈਰਾ ਸਾਰਾ ਕੁਝ ਲੈ ਕੇ ਅੱਜ ਵੱਡਾ ਕਾਫਲਾ ਡੇਰਾ ਬਾਬਾ ਨਾਨਕ ਦੇ ਹਲਕਾ ਦੇ ਵਿੱਚ ਰਵਾਨਾ ਹੋਇਆ ਹੈ, ਜਿੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਜਿਹੜੀ ਆ ਨੇਤਰਤਵ ਕਰਦੇ ਹੋਏ ਲੋਕਾਂ ਤੱਕ ਪਹੁੰਚੇਗੀ ਅਤੇ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਦੇਗੀ। ਇੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਬਟਾਲਾ ਦੇ ਵਿਧਾਇਕ ਹਨ, ਉਹਨਾਂ ਨੇ ਦੱਸਿਆ ਕਿ ਜਿਹੜੀ ਮੇਨ ਮੁਸ਼ਕਲ ਆਉਣੀ ਹੈ ਉਹ ਹੜ੍ਹਾਂ ਤੋਂ ਬਾਅਦ ਦੀ ਹੈ। ਹੜ੍ਹਾਂ ਦੇ ਵਿੱਚ ਤਾਂ ਰਾਹਤ ਸਮੱਗਰੀ ਪਹੁੰਚ ਰਹੀ ਹੈ, ਪਰ ਹੜ੍ਹਾਂ ਤੋਂ ਬਾਅਦ ਜਿਹੜੀ ਹੈ ਉਹ ਜ਼ਿਆਦਾ ਮੁਸ਼ਕਲ ਹੋਏਗੀ ਲੋਕਾਂ ਨੂੰ। ਲੋਕਾਂ ਦੇ ਘਰਾਂ ਦੇ ਵਿੱਚ ਜਿੱਥੇ ਮਿੱਟੀ ਚੜ੍ਹੀ ਹੋਏਗੀ, ਜ਼ਮੀਨ ਬੰਜਰ ਹੋ ਚੁੱਕੀ ਹੋਏਗੀ, ਜਿਵੇਂ ਕਿ ਹੜ੍ਹਾਂ ਦੇ ਨਾਲ ਮਹਾਂਮਾਰੀ ਫੈਲੇਗੀ, ਉਸ ਸਮੇਂ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਹੈ ਉਹ ਪੂਰੀ ਉਹਨਾਂ ਦੇ ਨਾਲ ਖੜ੍ਹੀ ਹੈ ਔਰ ਪੂਰਾ ਸਹਿਯੋਗ ਦੇ ਕੇ ਹੜ੍ਹਾਂ ਤੋਂ ਬਾਅਦ ਦੀ ਸਥਿਤੀ 'ਤੇ ਵੀ ਉਹ ਕਾਬੂ ਪਾਏਗੀ। ਇਸ ਆ ਤੁਹਾਨੂੰ ਕੁਝ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਬਟਾਲਾ ਤੋਂ M L A Aman Sher Singh Sharry Kalsi ਦੀ ਅਗਵਾਈ ਦੇ ਵਿੱਚ ਇਹ ਵੱਡਾ ਕਾਫਲਾ ਡੇਰਾ ਬਾਬਾ ਨਾਨਕ ਨੂੰ ਰਵਾਨਾ ਹੋਇਆ ਹੈ। ਦੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਅੱਜ ਸਰ ਜਿਹੜੇ ਸਾਡੇ ਹੜ੍ਹ ਪੀੜਤ ਲੋਕ ਨੇ, ਜਿੱਥੇ ਜਿੱਥੇ ਕੋਈ ਕਮੀ ਰਹਿ ਗਈ ਹੈ, ਕਿਉਂਕਿ ਇਹ ਡੀਸੀ ਸਾਹਿਬ ਤੇ ਐਮਐਲਏ ਸਾਹਿਬਾਨ ਨਾਲ ਬਤੌਰ ਗੱਲ ਹੋਈ, ਉਹਨਾਂ ਨੂੰ ਸਾਰਾ ਪਤਾ ਵੀ ਕਿੱਥੇ ਕਿੱਥੇ ਘਰਾਂ ਦੇ ਵਿੱਚ ਜਿਹੜੀ ਕਮੀ ਰਹਿੰਦੀ ਹੈ। ਅੱਜ ਉਹ ਰਸਦ ਜਿਹੜੀ ਆਪਾਂ ਲੈ ਕੇ ਜਾ ਰਹੇ ਹਾਂ, ਚਾਹੇ ਮੱਝਾਂ ਲਈ ਚਾਰਾ ਹੋਵੇ, ਸੁੱਕਾ ਰਾਸ਼ਨ ਹੋਵੇ, ਪਾਣੀ ਹੋਵੇ, ਜਿੱਥੇ ਜਿੱਥੇ ਉਹਨਾਂ ਦਾ ਹੁਕਮ ਹੋਊਗਾ ਆਪਾਂ ਉੱਥੇ ਉੱਥੇ ਟਰਾਲੀਆਂ ਜਿਹੜੀਆਂ ਉਹਨਾਂ ਦੇ ਹੈਂਡਓਵਰ ਕਰ ਦੇਣੀਆਂ ਨੇ, ਤਾਂ ਜੋ ਕਿ ਇਹ ਉੱਥੇ ਆਪਣਾ ਉੱਥੋਂ ਦੇ ਲੋਕ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਤੱਕ ਪਹੁੰਚ। ਮੇਰੇ ਹਿਸਾਬ ਨਾਲ ਪੈਂਤੀ ਚਾਲੀ ਟਰਾਲੀਆਂ ਤੇ ਇੱਥੇ ਆ, ਠੀਕ ਹੈ, ਤੇ ਹੋਰ ਵੀ ਟਰਾਲੀਆਂ ਆ ਰਹੀਆਂ ਨੇ। ਆਪਾਂ ਸਾਰੀਆਂ ਕਾਫਲਾ ਲੈ ਕੇ ਜਿਹੜਾ ਜੀ ਉਹ ਲੈ ਕੇ ਜਾ ਰਹੇ। ਉਹ ਪੰਜਾਬ ਨੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਆਲ ਵਰਲਡ ਦੇ ਵਿੱਚ ਕਿਤੇ ਵੀ ਆਫਤ ਆਈ ਆ ਤੇ ਪੰਜਾਬ ਪੰਜਾਬੀ ਜਿਹੜੇ ਨੇ ਜਾ ਕੇ ਖੜੇ ਨੇ। ਪਰ ਅੱਜ ਪੰਜਾਬੀਆਂ ਨੂੰ ਲੋੜ ਹੈ। ਪਰ ਇੱਕ ਗੱਲ ਜ਼ਰੂਰ ਮੈਂ ਕਹਿ ਦੂੰਗਾ ਆਪ ਜੀ ਦੇ ਮਾਧਿਅਮ ਰਾਹੀਂ, ਇਹ ਸਾਡੇ ਪੰਜਾਬੀ ਨੇ, ਜਿਹੜਾ ਔਖੇ ਟਾਈਮ ਤੇ ਇਹਨਾਂ ਦੀ ਬਾਂਹ ਫੜਦੇ ਨਾ, ਇਹ ਮਰਦੇ ਦਮ ਤੱਕ ਨਹੀਂ ਭੁੱਲਦੇ। ਸੋ ਲੱਗੇ ਆ, ਰਲ ਮਿਲ ਕੇ ਇਹਦਾ ਸਾਥ ਦੇ ਰਹੇ ਆ ਆਪਾਂ ਵੀ ਜਿੱਥੇ ਜਿੱਥੇ ਕੋਈ ਕਮੀ ਹੈ। ਔਰ ਮੈਨੂੰ ਆਸ ਹੈ ਵੀ ਜੇ ਮਾੜਾ ਸਮਾਂ ਅੱਜ ਤੇ ਇਹ ਵੀ ਨਿਕਲ ਜੂਗਾ, ਠੀਕ ਹੈ, ਚੰਗੇ ਦਿਨ ਵੀ ਆਉਣਗੇ। ਪਰ ਹਾਂ, ਨਾਲ ਦੇ ਨਾਲ ਮੈਂ ਇੱਕੋ ਗੱਲ ਕਹੂੰਗਾ ਆਪਣੇ ਪੰਜਾਬੀਆਂ ਨੂੰ ਵੀ, ਤੁਹਾਨੂੰ ਸਾਰਾ ਆਲ ਵਰਲਡ ਦੇਖ ਰਿਹਾ, ਇੱਕ ਕੋਝੀਆਂ ਸਿਆਸਤਾਂ ਤੋਂ ਬਾਹਰ ਆ ਕੇ ਆਪਾਂ ਪੰਜਾਬ ਦੇ ਵਿੱਚ ਏਕਤਾ ਤੇ ਭਾਈਚਾਰੇ ਦੀ ਮਿਸਾਲ ਪੈਦਾ ਕਰੀਏ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ। ਬਿਲਕੁਲ ਜੀ, ਦੇਖੋ ਸਾਡੇ ਭਰਾ ਨੇ, ਜਦੋਂ ਸਾਨੂੰ ਫਿਰ ਆਵਾਜ਼ ਮਾਰਨਗੇ, ਠੀਕ ਹੈ, ਜਦੋਂ ਉਹਨਾਂ ਨੂੰ ਜ਼ਰੂਰਤ ਹੈ, ਅਸੀਂ ਫਿਰ ਉਹਨਾਂ ਦੇ ਨਾਲ ਚਟਾਨ ਬਣ ਕੇ ਖਲੋਤੇ ਹਾਂ। ਕਿਸੇ ਨੂੰ ਕੋਈ ਡੀਜ਼ਲ ਦੀ ਲੋੜ ਹੈ, ਕਿਸੇ ਨੂੰ ਟਰੈਕਟਰਾਂ ਦੀ ਸਾਧਨਾਂ ਦੀ ਲੋੜ ਹੈ, ਕਿਸੇ ਨੂੰ ਉਹ ਜਿਹੜੀ ਰੇਤਲੀ ਮਿੱਟੀ ਹੈ ਉਹਨੂੰ ਚੁੱਕਣ ਦੀ ਲੋੜ ਹੈ। ਹਰ ਪੱਖੋਂ ਮੈਂ ਤੁਹਾਨੂੰ ਇਹੋ ਦੱਸਣ ਲੱਗਾ, ਇਹ ਕੰਮ ਪਾਣੀ ਦੇ ਉਤਰ ਗਿਆ, ਅਸਲ ਲੋੜ ਪਾਣੀ ਤੋਂ ਬਾਅਦ ਆ। ਹੁਣ ਇਹ ਚਾਰਾ ਕਿਉਂ ਲੈ ਕੇ ਚੱਲੇ ਆ? ਸਾਨੂੰ ਪਤਾ ਉਸ ਜ਼ਮੀਨ ਦੇ ਵਿੱਚ ਚਾਰਾ ਨਹੀਂ ਹੋਣਾ ਹਾਲੇ, ਤਾਂ ਜੋ ਕਿ ਜਿਹੜੀ ਕੋਈ ਆਉਣ ਵਾਲੇ ਸਮੇਂ ਨੂੰ ਕੋਈ ਕਮੀ ਪੇਸ਼ੀ ਨਾ ਰਵੇ, ਦਿੱਕਤ ਨਾ ਰਵੇ ਉਹਨਾਂ ਨੂੰ। ਸੋ ਇਹੋ ਹੀ ਜਿਹੜੀ ਬਾਅਦ ਵਿੱਚ ਵੀ ਜਿਹੜੀਆਂ ਕੋਈ ਕਮੀਆਂ ਨੇ ਉਹ ਸਾਰੀਆਂ ਨੂੰ ਆਪਾਂ ਦੂਰ ਕਰਾਂਗੇ ਰਲ ਮਿਲ ਕੇ। ਪਰਿਵਾਰ ਆ ਸਾਡਾ ਜੀ, ਸਰਕਾਰ ਤੋਂ ਮੁਆਵਜ਼ਾ ਜਿਹੜਾ ਉਹ ਅਲੱਗ ਆ, ਆਪਾਂ ਆਪਣੇ ਤੌਰ ਤੇ ਜਿਹੜਾ ਸਾਰਾ ਪਰਿਵਾਰ ਆ ਉਹ ਅਲੱਗ ਆ, ਕਿਉਂਕਿ ਇਹ ਪੰਜਾਬੀ ਨੇ ਔਖੇ ਸਮੇਂ ਇੱਕ ਦੂਜੇ ਦੀ ਬਾਂਹ ਨਹੀਂ ਛੱਡਦੇ। ਮੈਂ ਤੁਹਾਨੂੰ ਦੱਸਦਾ, ਮੈਂ ਇੱਕੋ ਗੱਲ ਅੱਗੇ ਵੀ ਕੀਤੀ ਆ ਵੀ ਮੈਂ ਇਹਨਾਂ ਚੀਜ਼ਾਂ ਤੇ ਸਿਆਸਤ ਨਹੀਂ ਕਰਨੀ ਚਾਹੁੰਦਾ, ਪਰ ਮੈਂ ਇਹੋ ਗੱਲ ਕਹੂੰਗਾ ਵੀ ਜੇ ਅੱਜ ਸਾਥ ਦਿੰਦੇ ਆ ਤੇ ਉਹਨਾਂ ਦਾ ਧੰਨਵਾਦ ਆ, ਨਹੀਂ ਦਿੰਦੇ ਆ, ਔਖਾ ਸੌਖਾ ਟਾਈਮ ਤੇ ਆਪਾਂ ਰਲ ਮਿਲ ਕੇ ਕੱਢ ਹੀ ਲਿਆ ਸਾਰਾ, ਠੀਕ ਹੈ, ਜਿਹੜਾ ਹੋਰ ਸਮਾਂ ਉਹ ਵੀ ਕੱਢ ਲਾਂਗੇ, ਪਰ ਕੋਈ ਗੱਲ ਨਹੀਂ, ਯਾਦ ਤੇ ਰਹਿੰਦਾ ਹੀ ਹੈ ਕਿਹੜਾ ਸਾਥ ਦਿੰਦਾ ਕਿਹੜਾ ਨਹੀਂ ਦਿੰਦਾ।